ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਲੋਕਾਂ ਨੂੰ ਸਭ ਤੋਂ ਸਸਤੀ ਤੇ ਨਿਰਵਿਘਨ ਬਿਜਲੀ ਸਪਲਾਈ ਕਰਵਾਉਣ ਦਾ ਵਾਅਦਾ ਪੂਰਾ ਕੀਤਾ ਹੈ, ਜਿਸ ਦਾ ਪੰਜਾਬ ਵਾਸੀ ਲਾਭ ਵੀ ਲੈ ਰਹੇ ਨੇ। ਬਿਜਲੀ ਦੇ ਖੇਤਰ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਇਤਿਹਾਸ 'ਚ ਇੱਕ ਨਵੀਂ ਪਰੰਪਰਾ ਸ਼ੁਰੂ ਕੀਤੀ, ਜਦੋਂ ਛੇ ਸੌ ਯੂਨਿਟ ਬਿਜਲੀ ਮੁਫਤ ਕਰਨ ਦਾ ਐਲਾਨ ਕੀਤਾ ਗਿਆ, ਜਿਸ ਦਾ ਪੰਜਾਬ ਦੇ ਲੱਖਾਂ ਪਰਿਵਾਰਾਂ ਨੂੰ ਫਾਇਦਾ ਹੋ ਰਿਹਾ ਹੈ। ਇਹੀ ਕਾਰਨ ਹੈ ਕਿ ਪੰਜਾਬੀਆਂ ਨੂੰ ਮੁਫਤ ਬਿਜਲੀ ਗਾਰੰਟੀ ਤਹਿਤ ਕਿ ਨੱਬੇ ਫੀਸਦੀ ਤੋਂ ਵੱਧ ਘਰਾਂ ਦਾ ਬਿੱਲ ਜ਼ੀਰੋ ਆ ਰਿਹਾ ਹੈ।
ਹਾਂਜੀ, ਬਿਜਲੀ ਦਾ ਬਿੱਲ ਬਿਲਕੁਲ ਮਾਫ ਹੋਇਆ। ਜਦ ਦੀ ਆਮ ਸਰਕਾਰ ਆਈ ਹੈ, ਸਾਡੇ ਬਹੁਤ ਜ਼ਿਆਦਾ ਫਾਇਦੇ ਹੋਏ ਹਨ। ਸਾਨੂੰ ਬਿੱਲ ਬਿਲਕੁਲ ਜ਼ੀਰੋ ਹੋ ਗਿਆ ਹੈ।
ਜਦੋਂ ਦੀ ਸਰਕਾਰ ਆਈ, ਸਾਨੂੰ ਬਿੱਲ ਤੋਂ ਮਾਫੀ ਮਿਲ ਗਈ ਕਿ ਚਲੋ ਬਿੱਲ ਮਾਫ ਹੈ, ਹੁਣ ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ ਬਿੱਲ ਦੀ।
ਘੱਟੋ ਘੱਟ ਵੀ ਦੋ ਢਾਈ ਸਾਲ ਤੋਂ ਜਿਹੜੇ ਬਿੱਲ ਹੈਗੇ ਨੇ, ਜ਼ੀਰੋ ਆ ਰਹੇ ਨੇ। ਇਹਦੇ ਨਾਲ ਸਾਨੂੰ ਆਮ ਗਰੀਬਾਂ ਨੂੰ ਬਹੁਤ ਫਾਇਦਾ ਹੋਇਆ ਵੇ। ਜਿਹੜੇ ਚਾਰ ਚਾਰ ਪੈਸੇ ਸਾਨੂੰ ਜੁੜਦੇ ਨੇ, ਉਹਨਾਂ ਹੀ ਹੋਰ ਜ਼ਰੂਰੀ ਕੰਮ ਕਰ ਲੈਂਦੇ ਆ।
ਬਿੱਲ ਸਰ ਪਹਿਲੇ ਤੇ ਆਉਂਦਾ ਸੀ, ਤੇ ਹੁਣ ਜਦੋਂ ਦੀ ਭਗਵੰਤ ਮਾਨ ਸਰਕਾਰ ਆ, ਉਦੋਂ ਦਾ ਜ਼ੀਰੋ ਪਰਸੈਂਟ ਹੀ ਆਉਂਦਾ ਤਕਰੀਬਨ। ਛੇ ਸੌ ਯੂਨਿਟ ਤੇ ਮਾਫ ਕੀਤੀ ਹੋਈ ਬਿ- ਬਿਜਲੀ, ਉਹਦੇ ਨਾਲ ਕਾਫੀ ਫਾਇਦਾ ਸਾਨੂੰ।
ਪਹਿਲੀਆਂ ਸਰਕਾਰਾਂ ਸਮੇਂ ਕਿੰਨਾ ਕੁ ਬਿੱਲ ਆ ਜਾਂਦਾ?
ਉਦੋਂ ਬਿੱਲ ਆ ਜਾਂਦਾ ਸੀ ਕਾਫੀ, ਉਦੋਂ ਮਤਲਬ ਉਦੋਂ ਥੋੜ੍ਹੀ ਯੂਨਿਟ ਮਾਫ ਸੀ ਤੇ ਬਿੱਲ ਕਾਫੀ ਆਉਂਦਾ। ਹੁਣ ਸਹੂਲਤ ਹੈ ਕਾਫੀ ਸਾਨੂੰ।
ਛੇ ਸੌ ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, ਨੱਬੇ ਪਰਸੈਂਟ ਘਰਾਂ ਨੂੰ ਉਹਦਾ ਫਾਇਦਾ।
ਜਿਸ ਤੋਂ ਬਾਅਦ ਲੋਕ ਪੰਜਾਬ ਸਰਕਾਰ ਦਾ ਧੰਨਵਾਦ ਕਰ ਰਹੇ ਨੇ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਅਮ, ਧੰਨਵਾਦ ਕਰੂੰਗਾ ਸਾਰੀ ਮੀਡੀਆ ਦਾ, ਦਿਲੋਂ ਧੰਨਵਾਦ ਕਰੂੰਗਾ ਕਿ ਜੇ ਤੁਸੀਂ ਮੇਰੀ ਆਵਾਜ਼ ਬੁਲੰਦ ਨਾ ਕਰਦੇ ਤਾਂ ਉਹ ਇਹ ਮੁਮਕਿਨ ਨਾ ਹੁੰਦਾ। ਤੇ ਉਸ ਤੋਂ ਬਾਅਦ ਮੈਂ ਗੌਰਵ ਭਾਜੀ ਦਾ ਧੰਨਵਾਦ ਕਰੂੰਗਾ, ਜਿਨ੍ਹਾਂ ਨੇ ਇੰਨਾ ਕੁਝ ਮੇਰੇ ਲਈ ਕਰਿਆ। ਇੱਕ ਈਸ਼ਰ ਭਾਜੀ ਨੇ ਚੰਡੀਗੜ੍ਹ ਤੋਂ, ਔਰ ਕਈ ਇਹੋ ਜਿਹੇ ਨਾਮ ਨੇ ਜਿਹੜੇ ਮੈਂ ਲਿਸਟ ਬਹੁਤ ਲੰਬੀ ਹੈ, ਨਹੀਂ ਲੈ ਸਕਦਾ, ਤਾਂ ਇੱਕੋ ਵਰਡ 'ਚ ਦਿਲੋਂ ਧੰਨਵਾਦ ਰਹੂੰਗਾ ਔਰ ਹਮੇਸ਼ਾ ਆਪਣੇ ਬੱਚਿਆਂ ਨੂੰ ਇਹ ਕਹਿੰਦਾ ਰਹੂੰਗਾ ਕਿ ਔਖੇ ਟਾਈਮ ਮੇਰੇ ਖੁਦ ਦੇ ਪੰਜਾਬ ਦੇ ਵਾਸੀ ਮੇਰੇ ਕੰਮ ਆਏ। ਔਰ ਮੈਂ ਮੀਡੀਆ ਦਾ ਤਾਂ ਦਿਲੋਂ ਧੰਨਵਾਦ ਕਰਦੇ ਹਾਂ, ਨਾਲ ਦੀ ਨਾਲ ਮੈਂ ਆਪਣੇ ਪੰਜਾਬ ਦੀ ਸਰਕਾਰਾਂ ਦਾ, ਆਪਣੇ ਏਡੀਸੀ ਸਾਹਿਬ, ਡੀਸੀ ਮੈਡਮ, ਐਮਐਲਏ ਖੰਨਾ ਤੇ ਈਓ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ ਹਾਂ।
ਕਿਹੜੀ ਨੌਕਰੀ ਮਿਲੀ, ਕਿੱਥੇ ਮਿਲੀ, ਉਹਦੇ ਬਾਰੇ ਦੱਸ ਦਿਓ।
ਜੀ, ਮੈਨੂੰ ਡੀਸੀ ਮੈਡਮ ਤੇ ਏਡੀਸੀ ਸਾਹਿਬ ਵੱਲੋਂ ਖੰਨਾ ਦੇ ਨਗਰ ਨਿਗਮ ਦੇ ਵਿੱਚ ਕਲਰਕ ਦੀ ਪੋਸਟ ਤੇ ਇਹਨਾਂ ਨੇ ਕੱਲ ਮੈਨੂੰ ਜੁਆਇਨ ਕਰਾਇਆ।
ਕਿੰਨੀ ਤਨਖਾਹ ਦੇਣਗੇ ਤੁਹਾਨੂੰ ਵੀ ਗੱਲਬਾਤ ਹੋਈ?
ਉਹੀ ਡੀਸੀ ਰੇਟ ਤੇ ਦੇਣਗੇ ਤੇਰਾਂ ਹਜ਼ਾਰ ਪੰਜ ਸੌ ਸਟਾਰਟਿੰਗ ਹੈ, ਤੇ ਮੈਨੂੰ ਇਹ ਵੀ ਵਾਅਦਾ ਕੀਤਾ ਗਿਆ ਕਿ ਅਸੀਂ ਜਲਦੀ ਤੈਨੂੰ ਪੱਕਿਆਂ ਦੇ ਵਿੱਚ ਵੀ ਕਰਾਂਗੇ।
ਅ ਸਰ, ਜਿਸ ਤਰ੍ਹਾਂ ਤੁਸੀਂ ਅ, ਆਪਾਂ ਪਿਛਲੇ ਦਿਨੀ ਵੀ ਦਰਦ ਬਿਆਨ ਕੀਤਾ ਤੁਸੀਂ ਕਿ ਤੁਸੀਂ ਇਕੱਲੇ ਆਉਂਦੇ ਸੀ, ਜੇ ਇਕੱਲਾ ਤੁਹਾਡਾ ਭਰਾ ਜਿਹੜਾ ਤੁਹਾਨੂੰ ਲੈਣ ਵਾਸਤੇ ਆਉਂਦਾ ਸੀ, ਕਿਤੇ ਨਾ ਕਿਤੇ ਲੱਗਦਾ ਕਿ ਹੁਣ ਉਹ ਜਿਹੜੇ ਦੁੱਖ ਨੇ, ਉਹ ਦਰਦ ਜਿਹੜੇ ਭੁੱਲ ਜਾਣਗੇ, ਕਿਉਂਕਿ ਅ, ਰੱਬ ਨੇ ਕਿਤੇ ਨਾ ਕਿਤੇ ਜਾਂ ਸੁਣ ਲਈ ਹੈ, ਥੋੜ੍ਹੀ ਬਹੁਤੀ ਸੁਣਵਾਈ ਹੋਈ ਹੈ।
ਜੀ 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 ਦੇਖੋ, ਕਹਿੰਦੇ ਨਾ ਕਿ ਬਾਰਾਂ ਸਾਲ ਬਾਅਦ ਤਾਂ ਰੂੜੀ ਦੇ ਵੀ ਭਾਗ ਲੱਗ ਜਾਂਦੇ ਆ, ਮੈਨੂੰ ਤਾਂ ਫੇਰ ਸਤਾਈ ਸਾਲ ਹੋ ਗਏ, ਮੈਨੂੰ ਤਾਂ ਡਬਲ ਲੱਗ ਗਏ। ਤਾਂ ਮੈਂ ਦਿਲੋਂ ਧੰਨਵਾਦ ਕਰਦਾ ਸਾਰਿਆਂ ਦਾ ਵੀਰੋ, ਚਾਹੇ ਜਿਹਨੇ ਇੱਕ ਇੱਕ ਪੈਸੇ ਦੀ ਵੀ ਮੇਰੀ ਮਦਦ ਕਰੀ ਹੈ, ਮੈਂ ਉਹਦਾ ਵੀ ਦਿਲੋਂ ਧੰਨਵਾਦ ਕਰਦਾ। ਮੈਂ ਕਰਨ ਔਜਲਾ ਬਾਈ ਦਾ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰਾ ਇਸ ਪੰਜਾਬ ਦੇ ਪੁੱਤ ਦਾ ਇੱਕ ਦੂਜੇ ਪੰਜਾਬ ਪੁੱਤ ਦੇ ਮਤਲਬ ਦਰਦ ਸਮਝਿਆ ਤੇ ਮੇਰੀ ਬਾਂਹ ਫੜੀ ਤੇ ਮੈਨੂੰ ਨੌ ਲੱਖ ਦੇ ਕੇ ਮੇਰੇ ਸਿਰੋਂ ਛੱਤ ਬਚਾ ਜਿਹੜੀ ਚਲੀ ਜਾਣੀ ਸੀ ਉਹ ਬਚਾਤੀ।
ਚੰਡੀਗੜ੍ਹ ਵਾਲੇ ਵੀ।
ਔਰ ਚੰਡੀਗੜ੍ਹ ਤੋਂ ਈਸ਼ਰ ਬਾਈ ਜੀ ਨੇ, ਯੁਵਾ ਨੇਤਾ ਨੇ, ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਨਹੀਂ ਦੇਖਿਆ, ਦਿਨ ਰਾਤ ਨਹੀਂ ਦੇਖੀ ਔਰ ਮੇਰੇ ਨਾਲ ਖੜੇ ਰਹੇ।
ਕਿਤੇ ਨਾ ਕਿਤੇ ਤੁਹਾਡੇ ਪਾਪਾ ਦਾ ਸੁਪਨਾ ਵੀ ਪੂਰਾ ਹੋਇਆ।
ਜੀ ਮੇਰੇ ਫਾਦਰ ਸਾਹਿਬ ਇਹੀ ਇਸ ਦੁਨੀਆ ਤੋਂ ਦੋ ਸਾਲ ਪਹਿਲੇ ਚਲੇ ਗਏ।
ਓਏ ਪਾਗਲਾ, ਓਏ ਡੈਡੀ ਅੱਜ ਵੀ ਨਾਲ ਆਸ਼ੀਰਵਾਦ ਦਿੰਦੇ ਪਏ ਕਮਲਿਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਦੇਖ, ਤੂੰ ਇੰਸਪੀਰੇਸ਼ਨ ਹੈ। ਤੈਨੂੰ ਦੇਖੇ, ਤੈਨੂੰ ਇਹ ਕੈਮਰੇ ਦੇ ਅੱਗੇ ਲੱਖਾਂ ਨੌਜਵਾਨ ਦੇਖਦੇ ਹੋਣਗੇ, ਲੱਖਾਂ ਨੌਜਵਾਨ ਦੇਖਦੇ ਹੋਣਗੇ ਤਰੁਣ ਦੀ ਮਿਹਨਤ ਨੂੰ, ਔਰ ਦੇਖ ਕੇ ਤਰੁਣ ਤੋਂ ਉਹ ਮਿਹਨਤ ਕਰਨਗੇ, ਉਹ ਹੋਰ ਅੱਗੇ ਵਧਣਗੇ, ਉਹ ਅੱਗੇ ਵਧਣਗੇ, ਉਹ ਦੇਸ਼ ਲਈ ਖੇਡਣਗੇ, ਇਸ ਦੇਸ਼ ਲਈ। ਇੰਡੀਆ ਜਿਹੜਾ ਇੱਥੇ ਵੱਸਦਾ ਵਾ, ਇੱਥੇ ਵੱਸਦਾ, ਇੱਥੇ ਇੱਥੇ ਵੱਸਦਾ। ਸੋ ਮੈਂ ਫੇਰ ਕਹਾਂਗਾ ਕਿ ਖੇਡ ਜਾਰੀ ਰੱਖਿਓ ਦੋਸਤ, ਖੇਡ ਜਾਰੀ ਰੱਖਿਓ, ਖੇਡਾਂ ਨਾਲ ਪਿਆਰ ਕਰਿਓ। ਸਾਨੂੰ ਮਾਣ ਆਪਣੇ ਪੰਜਾਬ ਤੇ, ਮਾਣ ਆਪਣੇ ਹਿੰਦੁਸਤਾਨ ਤੇ। ਤਰੁਣ, ਮਾਣ ਹੈ ਪੰਜਾਬ ਨੂੰ, ਦੇਸ਼ ਨੂੰ ਤੇਰੇ ਤੇ ਯਾਰਾ, ਮਾਣ ਹੈ। ਚੱਲ
ਆਪਣੇ ਪਾਪਾ ਲਈ ਕੀ ਕਹਿਣਾ ਚਾਹੋਗੇ ਦੋ ਸ਼ਬਦ?
ਮੈਂ ਇਹੀ ਕਹੂੰਗਾ ਕਿ ਐਜ ਅ ਫਾਦਰ ਮੈਨੂੰ ਜੇ ਮੈਂ ਸੱਤ ਜਨਮ ਲਵਾਂ ਤਾਂ ਇਹੀ ਫਾਦਰ, ਇਹੀ ਫੈਮਿਲੀ ਮੈਨੂੰ ਚਾਹੀਦੀ ਹੈ। ਉਹਨਾਂ ਦਾ ਦੇਣਾ ਪੂਰੀ ਜ਼ਿੰਦਗੀ ਨਹੀਂ ਦੇ ਸਕਦਾ ਵੀਰੇ। ਮੈਂ ਮੰਨਦਾ ਕਿ ਮੈਨੂੰ ਉਹਨਾਂ ਨੇ ਕਦੇ ਹੈਂਡੀਕੈਪ ਮਹਿਸੂਸ ਨਹੀਂ ਹੋਣ ਦਿੱਤਾ। ਉਹਨਾਂ ਨੇ ਇੱਕ ਗੱਲ ਕਹੀ ਕਿ ਬੇਟਾ ਤੂੰ ਹਰੇਕ ਕੁਝ ਕਰ ਸਕਦਾ
ਅੱਗੇ ਤੋਂ ਕਹਿਣਾ ਵੀ ਨਹੀਂ, ਅੱਗੇ ਤੋਂ ਕਹਿਣਾ ਵੀ ਨਹੀਂ ਤੂੰ ਹੈਂਡੀਕੈਪ ਹੈ। ਹੈਂਡੀਕੈਪ ਉਹ ਹੁੰਦਾ ਜਿਹੜਾ ਸਭ ਕੁਝ ਹੁੰਦੇ ਹੋਏ ਵੀ ਕੁਝ ਨਹੀਂ ਕਰ ਪਾਉਂਦਾ। ਤੂੰ ਤਾਂ ਕਰਕੇ ਦਿਖਾਇਆ, ਇਸ ਦੇਸ਼ ਦਾ ਨਾਮ ਰੋਸ਼ਨ।
ਜੀ।
ਅਠਾਰਾਂ ਗੋਲਡ ਮੈਡਲ, ਮੈਨੂੰ ਕੋਈ ਹੋਰ ਕੋਈ ਵੀ ਕਿਸੇ ਵੀ ਮੁਕਾਮ ਤੇ ਹੋਵੇ ਮੈਨੂੰ ਲੈ ਕੇ ਦਿਖਾਵੇ, ਤੂੰ ਕਰਕੇ ਦਿਖਾਇਆ ਇਸ ਦੇਸ਼ ਲਈ।
ਸੋ ਮੈਂ ਸਭ ਦਾ ਫੇਰ ਦਿਲੋਂ ਬਾਅਦ ਧੰਨਵਾਦ ਕਰਦਾ ਤੇ ਇੱਕ ਜ਼ਰੂਰ ਕਹੂੰਗਾ, ਭਾਰਤ ਮਾਤਾ ਕੀ ਭਾਰਤ ਮਾਤਾ ਕੀ।
ਜੈ ਜੈ। ਬਿਲਕੁਲ ਦੋਸਤ, ਪਿਛਲੇ ਕਈ ਸਾਲਾਂ ਤੋਂ ਤਰੁਣ ਦਾ ਜੋ ਦਰਦ ਸੀਗਾ, ਮੈਂ ਦਰਦ ਕਹੂੰਗਾ, ਮੈਂ ਹੁਣ ਵੀ ਇਹੀ ਕਹਿਣਾ ਵਾ ਕਿ ਜੇ ਕਿਸੇ ਨੂੰ ਮੇਰੀ ਕੋਈ ਕਈ ਗੱਲ ਮਾੜੀ ਲੱਗੀ ਹੋਵੇ ਤਾਂ ਉਹ ਮਾਫ ਕਰ ਦਿਓ, ਕਿਉਂਕਿ ਮੈਂ ਗੁੱਸੇ 'ਚ ਨਹੀਂ ਕਹੂੰਗਾ, ਗੁੱਸੇ 'ਚ ਨਹੀਂ, ਦਰਦ 'ਚ ਸੀਗਾ, ਦਰਦ 'ਚ ਸੀਗਾ ਤਰੁਣ ਨੂੰ, ਕਿਉਂਕਿ ਦਰਦ ਸਿਰਫ ਤਰੁਣ ਦਾ ਦਰਦ ਨਹੀਂ ਸੀਗਾ, ਉਹ ਦਰਦ ਪੰਜਾਬ ਦੇ ਲੱਖਾਂ ਕਰੋੜਾਂ ਖਿਡਾਰੀਆਂ ਦਾ, ਨੌਜਵਾਨਾਂ ਦਾ ਦਰਦ ਸੀਗਾ ਜਿਹੜਾ ਉਸ ਦਿਨ ਇਸ ਤਰੀਕੇ ਨਾਲ ਜ਼ਾਹਿਰ ਹੋਣਾ ਪਿਆ, ਸਾਨੂੰ ਕਰਨਾ ਪਿਆ, ਇੱਥੇ ਬੂਟ ਪਾਲਸ਼ਾਂ ਵੀ ਕਰਨੀਆਂ ਪਈਆਂ। ਔਰ ਮੈਂ ਨੌਜਵਾਨਾਂ ਨੂੰ ਵੀ ਕਹਾਂਗਾ ਕਿ ਆਪਣੇ ਹੱਕ ਲਈ ਆਵਾਜ਼ ਚੁੱਕੋ। ਕੌਣ ਕਹਿੰਦਾ ਕੌਣ ਕਹਿੰਦਾ ਵਾ ਕਿ ਜੇ ਤੁਹਾਡੀ ਆਵਾਜ਼ ਸੱਚੀ ਹੋਵੇ, ਅੱਛੀ ਹੋਵੇ, ਜਜ਼ਬਾ ਹੋਵੇ, ਜਨੂਨ ਹੋਵੇ ਤਾਂ ਸੁਣੀ ਨਹੀਂ ਜਾਂਦੀ? ਆ ਤੁਹਾਡੇ ਸਾਹਮਣੇ ਤਰੁਣ ਨੂੰ ਆਊਟਸੋਰਸ ਤੇ ਅੱਜ ਨੌਕਰੀ ਮਿਲੀ ਹੈ। ਉਹ ਕਹਿੰਦੇ ਦਹੀਂ ਨੂੰ ਜਾਗ ਤਾਂ ਲੱਗੀ ਹੈ, ਹੈ ਨਾ? ਅੱਜ ਇਹਨੂੰ ਨੌਕਰੀ ਮਿਲੀ ਹੈ ਖੰਨਾ ਦੇ ਵਿੱਚ, ਨਗਰ ਨਿਗਮ ਦੇ ਵਿੱਚ ਕਲਰਕ ਦੀ ਮਿਲੀ ਹੈ, ਆਊਟਸੋਰਸ ਤੇ ਚਾਹੇ ਮਿਲੀ ਹੈ, ਪੱਕੀ ਨਹੀਂ ਮਿਲੀ, ਸਰਕਾਰੀ ਨਹੀਂ ਮਿਲੀ। ਮੈਂ ਠੀਕ ਕਹਿ ਰਿਹਾ ਤਰੁਣ? ਸੋ ਮੈਂ ਉਮੀਦ ਕਰਦਾ ਕਿ ਇਹ ਉਮੀਦ ਦੀ ਕਿਰਨ ਜਿਹੜੀ ਜਾਗੀ ਹੈ, ਇਹ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਇਹ ਕਹਾਂਗਾ ਕਿ ਇਹ ਅਗਨੀ ਬਣ ਕੇ ਪੂਰੇ ਪੰਜਾਬ ਦੇ ਵਿੱਚ, ਜਿਵੇਂ ਮੈਂ ਤਰੁਣ ਨੂੰ ਕਹਾਂਗਾ ਜੇ ਇਹਨੂੰ ਦਾ ਹੱਕ ਮਿਲਿਆ ਤੇ ਹੋਰਾਂ ਨੂੰ ਵੀ ਉਹ ਹੱਕ ਮਿਲੇ ਔਰ ਪੰਜਾਬ ਦੇ ਖਿਡਾਰੀਆਂ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦਿੱਤਾ ਜਾਵੇ, ਕਿਉਂਕਿ ਇਹ ਖਿਡਾਰੀ ਜਿਹੜੇ ਹੈਗੇ ਆ ਨਾ, ਤੁਸੀਂ ਸੋਚ ਨਹੀਂ ਸਕਦੇ ਕਿਸ ਜਜ਼ਬੇ ਦੇ ਨਾਲ ਖੇਡਦੇ ਆ ਔਰ ਸਿਰਫ ਇੱਕੋ ਚੀਜ਼ ਲਈ ਖੇਡਦੇ ਆ, ਇੰਡੀਆ, ਇੰਡੀਆ, ਭਾਰਤ, ਭਾਰਤ ਦੇਸ਼ ਲਈ। ਇਹ ਪੈਸ਼ਨ, ਇਹ ਜਜ਼ਬਾ ਤਾਂ ਹੀ ਬਰਕਰਾਰ ਰਹੇਗਾ ਜੇ ਸਾਡੀਆਂ ਸਰਕਾਰਾਂ ਸਾਡੀਆਂ ਸਰਕਾਰਾਂ ਸਾਥ ਦੇਣਗੀਆਂ। ਮੈਂ ਫੇਰ ਕਹਾਂਗਾ, ਤਰੁਣ ਦਾ ਸਾਥ ਦੇਣ ਵਾਲੇ ਸਾਰੇ ਹੀ ਅਜ਼ੀਜ਼ਾਂ ਦਾ ਧੰਨਵਾਦ। ਅੱਜ ਤਰੁਣ ਦੇ ਪਾਪਾ ਉੱਪਰੋਂ ਦੀ ਦੇਖਦੇ ਹੋਣਗੇ ਤਾਂ ਆਸ਼ੀਰਵਾਦ ਦਿੰਦੇ ਹੋਣਗੇ, ਅੱਜ ਖੁਸ਼ ਹੁੰਦੇ ਹੋਣਗੇ। ਮੈਂ ਫੇਰ ਤੁਹਾਡੇ ਚੈਨਲ ਰਾਹੀਂ ਧੰਨਵਾਦ ਕਰਨਾ ਚਾਹੂੰਗਾ ਮਾਨ ਸਰਕਾਰ ਦਾ, ਭਗਵੰਤ ਸਿੰਘ ਮਾਨ ਦਾ, ਮੈਂ ਮੀਤ ਹਾਇਰ ਸਾਹਿਬ ਦਾ, ਮੈਂ ਸਾਡੀਆਂ ਸਰਕਾਰਾਂ ਦਾ, ਏਡੀਸੀ ਸਾਹਿਬ ਦਾ, ਡੀਸੀ ਸਾਹਿਬ ਤੱਕ ਲੁਧਿਆਣੇ ਦੇ ਔਰ ਖੰਨੇ ਦੇ ਸਾਰੇ ਪ੍ਰਸ਼ਾਸਨ ਦਾ ਔਰ ਸਾਰੇ ਤਮਾਮ। ਮੈਂ ਫੇਰ ਕਹਾਂਗਾ, ਮੈਂ ਮੀਡੀਆ ਦਾ ਰਿਣੀ ਹਾਂ ਦੋਸਤ, ਮੈਂ ਮੀਡੀਆ ਦਾ ਰਿਣੀ ਹਾਂ, ਚਾਹੇ ਉਹ ਪੇਪਰ ਮੀਡੀਆ ਹੈ, ਚਾਹੇ ਇਲੈਕਟ੍ਰੋਨਿਕ ਮੀਡੀਆ ਹੈ। ਸ਼ਤ ਸ਼ਤ ਪ੍ਰਣਾਮ ਹੈ ਤੁਹਾਨੂੰ ਮੀਡੀਆ ਵਾਲਿਆਂ ਨੂੰ, ਕਿਉਂਕਿ ਤੁਸੀਂ ਲੋਕਾਂ ਨੇ ਪ੍ਰਜਾਤੰਤਰ ਜਿੰਦਾ ਰੱਖਿਆ ਹੋਇਆ। ਤੁਸੀਂ ਹੋ ਤੇ ਮੈਂ ਇਹ ਕਹਾਂਗਾ ਕਿ ਹਲੇ ਹੱਕ ਸੱਚ ਜਿੰਦਾ ਵੈ, ਡੈਮੋਕ੍ਰੇਸੀ ਜਿੰਦਾ ਵੈ। ਸੋ ਪੰਜਾਬ ਦੇ ਲੋਕਾਂ ਦੇ ਲਈ ਇਹ ਲੜਾਈ ਆਪਾਂ ਸਾਰੇ ਮਿਲ ਕੇ ਇਸੇ ਤਰ੍ਹਾਂ ਜਾਰੀ ਰੱਖਾਂਗੇ ਤੇ ਜਿਨ੍ਹਾਂ ਦਾ ਹੱਕ ਬਣਦਾ ਵੈ ਉਹਨਾਂ ਦਾ ਹੱਕ ਦਵਾਉਂਦੇ ਰਵਾਂਗੇ। ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।